ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 8:15 ਹੋ ਗਏ ਸਵੇਰ ਦੇ ਤੇ ਬਹੁਤ ਸਾਰਾ ਕੰਮ ਨਿਬੜ ਗਿਆ ਆਪਣਾ। ਹੈ ਹੋਰ 8:15 ਹੋ ਗਏ ਤੇ ਟਾਈਮ ਹੈ ਜਿਹੜਾ 8:15 ਹੋ ਗਏ ਨੇ ਸਵੇਰ ਦੇ ਤੇ ਬਹੁਤ ਸਾਰੇ ਕੰਮ ਹੋ ਗਏ ਨੇਗੇ। ਤੇ ਬੀਬੀ ਕਰ ਰਹੀ ਹੈ ਜੀ ਬੂੰਦੀ ਦੀ ਤਿਆਰੀ, ਧਨੀਆ, ਪਿਆਜ਼, ਜੋ ਵੀ ਹਰੀ ਮਿਰਚ, ਜੋ ਵੀ ਆਪਾਂ ਬੂੰਦੀ ਦੇ ਵਿੱਚ ਪਾਉਣਾ ਸਮਾਨ, ਉਹ ਕੱਟ ਰਹੀ ਹੈ। ਬਹੁਤ ਹੀ ਕੰਮ ਨਿਬੜ ਗਏ ਅੱਜ।
ਤੇਰੇ ਕੋਲ ਤਾਂ ਫੋਨ ਕਰਦੇ ਮੈਂ ਕਿਸੇ ਨੂੰ।
ਸਰਦਾਰ ਜੀ ਜਿੱਥੇ ਵੀ ਜਾਂਦੇ ਨੇ, ਇਹਨਾਂ ਦੀਆਂ ਚੱਪਲਾਂ ਖੋ ਜਾਂਦੀਆਂ ਨੇ। ਭੋਗ ਤੇ ਜਾਣ, ਅਖੰਡ ਪਾਠ ਤੇ ਜਾਣ, ਸਹਿਜ ਪਾਠ ਤੇ ਜਾਣ, ਚਾਹੇ ਕਿਸੇ ਗੁਰਦੁਆਰੇ ਦਰਸ਼ਨ ਕਰਨ ਜਾਣ, ਇਹਨਾਂ ਦੀਆਂ ਚੱਪਲਾਂ ਖੋਈਆਂ ਜਾਂਦੀਆਂ ਨੇ। ਚਲੋ ਨਮਾਈਏ। ਅੱਜ ਸਾਡੀਆਂ ਮੱਝਾਂ ਦੀ ਵਾਰੀ ਆ ਗਈ ਹੈ ਨਹਾਉਣ ਦੀ ਵਿਚਾਰੀਆਂ ਦੀ। ਵਿਹੜਾ ਰੁਕਿਆ ਪਿਆ ਸੀ, ਹੁਣ ਵਿਹਲਾ ਹੋ ਗਿਆ ਵਿਹੜਾ। ਆਜੋ ਮੇਰੇ ਨਾਲ ਬਣਾਓ। ਚੌੜ ਵੀ ਬਹੁਤ ਕਰਨਗੀਆਂ ਮੱਝਾਂ।
ਹਟ ਜਾ ਕੁਲਵੀਰ। ਗੱਲ ਹੈ ਕੋਈ।
ਚੌੜ ਚੜਿੱਤੀਆਂ ਹੈ। ਲੋ ਜੀ, ਆਪਾਂ ਨੇ ਸਾਰੇ ਕੰਮ ਕਰ ਲਏ ਨੇਗੇ। ਭੈਣਾਂ ਨੇ ਰਾਤ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਭੈਣੇ ਸਾਰੇ ਕੰਮ ਵਧੀਆ ਹੋ ਗਏ ਨੇ, ਗੱਲ ਕਰ ਤੁਸੀਂ ਸਲੇਟਾਂ ਪਾਤੀਆਂ। ਇਹ ਤਾਂ ਸਾਨੂੰ ਵੀ ਪਛਤਾਵਾ ਜੀ ਸਲੇਟਾਂ ਪਾਉਣ ਦਾ, ਵੀ ਅਸੀਂ ਸਲੇਟਾਂ ਪਾ ਦਿੱਤੀਆਂ ਨੇ। ਮੱਝਾਂ ਹਜੇ ਅੰਦਰ ਨੇ, ਗੋਹਾ ਕੂੜਾ ਸਿੱਟ ਦਿੱਤਾ ਹੈਗਾ। ਜਾਣੀ ਕਿ ਜਦੋਂ ਬਾਹਰੇ ਕੱਢੀਆਂ, ਜਿਹੜਾ ਬੱਠਲ ਹੋਊ, ਅੱਧਾ ਬੱਠਲ ਹੋਵੇ, ਦੋ ਹੋਣ, ਜਿਵੇਂ ਬੱਠਲ ਕੀ ਹੋਊ, ਤੇ ਉਹ ਮੱਝਾਂ ਨਵ੍ਹਾਵਾਂਗੇ ਅੱਜ ਤਾਂ ਕਰਕੇ। ਸਾਰੀ ਇੱਧਰੋਂ ਸਫਾਈ ਹੋ ਗਈ ਹੈ, ਵਿਹੜਾ ਬੂੜਾ ਸਾਰਾ ਸੰਭਰ ਦਿੱਤਾ ਹੈਗਾ। ਹੌਲੀ ਹੌਲੀ ਦਬੂ, ਇਹ ਤਾਂ ਮਿੱਟੀ ਦਬਣ ਵਾਲੀ ਹੈ, ਬਹੁਤ ਸਾਰੀ ਤਾਂ ਦਬ ਗਈ। ਤੇ ਇੱਧਰੋਂ ਸਾਰਾ ਸੰਭਰਤਾ ਤੇ ਘਰ ਦਾ ਸਟਾਈਲ ਜਿਹਾ ਹੀ ਬਦਲ ਗਿਆ ਮੂਹਰੇ ਪਾ ਕੇ। ਲੋ ਜੀ।
ਖੈਰ ਰਹਿ ਗਈਆਂ।
ਦੋ ਰਹਿ ਗਈ, ਇੱਕ ਹੋਰ ਰਹਿ ਗਈ, ਇੱਕ ਆਹ ਰਹਿ ਗਈ। ਫਰਸ਼ ਗਿੱਲਾ ਗਾ ਮੂਹਰੋਂ, ਡਰ ਲੱਗਦਾ ਵੀ ਫੇਰ ਨਾ ਦੇਣ। ਕਿਉਂ ਗਰਮੀ ਤੇ ਇਹਨਾਂ ਨੂੰ ਸੁਭਾਅ ਪਿਆ ਹੁੰਦਾ, ਤੁਰੀਆਂ ਆਉਂਦੀਆਂ ਨੇਗੀਆਂ। ਉਹ ਦੇਖ ਲਓ ਕਿਵੇਂ ਗਾਹ ਪਾਇਆ ਫਰਸ਼ ਤੇ। ਕੁਛ ਇੱਧਰ ਹੈ ਮਿੱਟੀ ਸੁੱਟੀ ਹੋਈ ਹੈ, ਜੰਮੀ ਨਹੀਂ ਹੈਗੀ। ਉਹ ਸਾਰਾ ਕੁਛ ਹੀ ਹੈਗਾ। ਨਹਾ ਤਾਂ ਲੈਂਦੀਆਂ ਆਰਾਮ ਨਾਲ ਖੜ ਕੇ। ਇਹ ਆ ਭਾਈ ਸਾਡੀ ਮਿਹਨਤ ਦਾ ਫਲ ਆ। ਜਦੋਂ ਆਪਾਂ ਹਨਾ ਘਰੋਂ ਮਿਹਨਤ ਕਰਦੇ ਹਾਂ, ਉਹਦੀ ਫਲ ਤਾਂ ਜ਼ਰੂਰ ਮਿਲਦਾ।
9 ਵੱਜ ਗਏ ਹੋਣਗੇ, ਹਨਾ?
ਹਾਂ।
ਹਜੇ ਉਹਨਾਂ ਕੋਲ ਸੰਭਰਨਾ, ਖੁਰਲੀਆਂ ਸਾਫ਼ ਕਰਨੀਆਂ ਨੇ, ਅੰਦਰਲਾ ਸਾਈਡ ਸਫਾਈ ਕਰਨੀ ਹੈ, ਫੇਰ ਹੱਥ ਨਹੀਂ ਸੁੱਕਦੇ ਬੰਨਣ ਵੇਲੇ। ਉਹ ਹੈਗਾ, ਮੱਖੀਆਂ ਨੇ ਇਹਨਾਂ ਤੇ, ਮੱਖੀਆਂ ਦੀ ਦਵਾਈ ਕਰਨ ਵਾਲੀ ਆ, ਮੈਂ ਤੇਲ ਲਾਵਾਂਗੇ। ਮੱਖੀਆਂ ਵਾਲੀ ਸਾਬਣ ਜੀ ਲਿਆਉਣ ਵਾਲੀ ਆ ਉਹ। ਨਮਾ ਨਮਾ ਕੇ ਸਾਬਣ ਲਾ ਦੇ ਚਾਰ। ਲੋ ਜੀ, ਆਪਾਂ ਕੱਪੜੇ ਧੋ ਦਿੱਤੇ ਨੇ। ਤੁਹਾਨੂੰ ਹੁਣ ਅਸੀਂ ਭੈਣਾਂ ਦੇ ਕਮੈਂਟ ਆਉਂਦੇ ਨੇ ਹਨਾ, ਸਟੀਲ ਦੇ ਮੰਜਿਆਂ ਦੇ, ਸਟੀਲ ਦੀਆਂ ਪੀੜ੍ਹੀਆਂ ਦੇ, ਤੇ ਜਿਹੜੀਆਂ ਕੱਲ੍ਹ ਵਾਲੀ ਵੀਡੀਓ 'ਚ ਭੈਣਾਂ ਨੇ ਲੋਹੇ ਦੀਆਂ ਪੀੜ੍ਹੀਆਂ ਦਿੱਤੀਆਂ ਦੱਸੀਆਂ ਨੇ, ਉਹਨਾਂ ਦੇ ਤੁਹਾਨੂੰ ਰੇਟ ਵੀ ਦੱਸਾਂਗੇ ਜੇ ਕਰਵਾਉਣੀਆਂ ਨੇ ਸਾਡੇ ਇੱਥੇ ਵਰਕਸ਼ਾਪ 'ਚੋਂ। ਤੇ ਆ ਹੁਣ ਮੁੰਡਾ ਉਹ ਮੇਜ਼ ਲੈ ਕੇ ਗਿਆ ਆਪਣੇ ਸੈਂਟਰ ਦਾ, ਗੱਡੀ ਵਾਲੇ ਦਾ, ਤੇ ਉਹ ਪਹਿਲੀ ਜੋੜੀ ਦਾ। ਫਿਰ ਮੇਰੇ ਯਾਦ ਆ ਗਿਆ, ਮੈਂ ਕਿਹਾ ਭੈਣਾਂ ਕਮੈਂਟ ਕਰਦੇ ਤੇ ਮੈਂ ਰੇਟ ਪੁੱਛ ਲਾਂ। ਰੇਟ ਆਪਾਂ ਜਿਹੋ ਜਿਹਾ ਮਿੱਠਾ ਪਾਵਾਂਗੇ, ਰੇਟ ਉਹੋ ਜਿਹਾ ਹੀ ਹੋਊਗਾ ਜੀ। ਚੀਜ਼ ਚੀਜ਼ ਦੀ ਕੁਆਲਿਟੀ ਹੈ, ਜਿਵੇਂ ਕੱਪੜਾ ਮਹਿੰਗਾ ਸਸਤਾ ਹੁੰਦਾ, ਐਂ ਮੰਜੇ ਮਹਿੰਗੇ ਸਸਤੇ ਹੁੰਦੇ ਨੇਗੇ। ਆਪਾਂ ਕੱਪੜੇ ਪਾ ਦਈਏ, ਚੁੰਨੀ ਰਹਿ ਗਈ ਬਸ ਆਹੀ, ਤੇ ਫਿਰ ਤੁਹਾਨੂੰ ਦਿਖਾਉਣਾਂਗੇ, ਸਾਰਾ ਕੁਛ ਦੱਸ ਦਿਆਂਗੇ। ਤੇ ਜਿਹੜੇ ਤਾਂ ਆਪਣੇ ਪਾਵੇ ਸਿੰਪਲ ਕਰਾਉਣੇ ਨੇ, ਜਿਵੇਂ ਆਪਣੇ ਆਹ ਮੰਜੇ ਨੇ ਸਾਡੇ ਨਾ, ਮੇਰੇ ਵਿਆਹ ਤੋਂ ਪਹਿਲਾਂ ਦੇ ਨੇ ਆਹ ਮੰਜੇ, ਜਮੀ ਨੀ ਟੁੱਟੇ ਹੈਗੇ। ਇਹ ਬਸ ਚੀਜ਼ ਦੀ ਆਈਂ ਆ ਵੀ ਜਿਹੜੀ ਚੀਜ਼ ਕੇਰਾਂ ਕਰਦੇ ਜਿੰਦੇ ਲੱਗ ਜਾਂਦੇ ਨੇ, ਸਾਡੇ ਮਿਸਤਰੀ ਇਹੋ ਜਿਹਾ।
ਹੋ ਗਏ।
ਹੈਂ?
ਇਹ 2003 ਚ ਕਰਾਏ ਤੇ।
2003 ਚ, 4 ਚ ਮੇਰਾ ਵਿਆਹ ਸੀ।
ਆਹ ਕੜੀ ਲੈ ਮੰਜਾ ਦੇਖ ਲੈ।
ਸੁਖਮਨ ਨੇ ਘੜੀਸਿਆ।
ਤੇ ਆਹ ਮੰਜੇ ਦੇਖ ਲਓ, ਸੂਤ ਟੁੱਟ ਗਿਆ ਪਰ ਹੋਰ ਹੋਰ ਬੁਣੇ ਹੋਏ ਨੇ, ਮੰਜਾ ਨਹੀਂ ਟੁੱਟਿਆ ਹੈਗਾ। ਪੀੜ੍ਹੀਆਂ ਦਿਖਾਉਣੇ ਆ ਤੇ
ਮਹੀਨਾ ਕੁ ਬਾਅਦ ਹੋਇਆ ਜਿੰਦਾ।
ਭੈਣਾਂ ਕਹਿੰਦੇ ਨੇ ਪੀੜ੍ਹੀਆਂ ਮਾਰ ਕੇ ਦਿਖਾਇਓ ਨਏ ਵੀ। ਤੁਹਾਨੂੰ ਇੱਧਰ ਜਾ ਕੇ ਦਿਖਾਉਣਾ, ਗੱਡੀ 'ਚ ਨਾ ਵੱਜੇ। ਸਰਦਾਰ ਜੀ ਗਾਲਾਂ ਦਿੰਦੇ, ਚੱਕ ਪਰਾਂ ਧਰ ਜਾ। ਕਹਿੰਦੇ ਗੱਡੀ ਦੇ ਝੱਲੀ 'ਚ ਵੱਜੂ, ਕੋਲੇ ਸਾਮਾਨ ਧਰ। ਦੇਖੋ ਜੀ, ਖੁੱਲੀਆਂ ਡੁੱਲੀਆਂ ਪੀੜ੍ਹੀਆਂ ਨੇ। ਇਹ ਪੀੜ੍ਹੀਆਂ ਦਾ ਰੇਟ ਆ 700 ਦਾ ਜੋੜਾ, 750 ਦਾ, 750 ਦਾ ਜੋੜਾ ਹੈਗਾ। ਤੇ ਕੇਰਾਂ ਚੀਜ਼ ਬਣ ਗਈ ਆ, ਥੱਲੋਂ ਦੇਖੋ ਉਹ ਲੱਗੇ ਹੋਏ ਨੇ।
ਤੇ ਕੇਰਾਂ ਚੀਜ਼ ਬਣ ਗਈ ਇਹ, ਹੁਣ ਉਮਰ ਭਰ ਦੀ ਨਿਸਾ ਹੋ ਗਈ। ਹੈਗੇ ਸਟੀਲ ਦੇ ਮੰਜੇ ਜੇ ਤਾਂ ਵੀ ਡਿਜ਼ਾਈਨ ਵਾਲੇ ਪਾਵਿਆਂ ਦੇ ਕਰਾਉਣੇ ਨੇ ਤਾਂ ਤਾਂ ਹੈਗਾ ਜੀ 5000 ਤੋਂ 5500 ਤੱਕ ਜੋੜਾ। ਜੇ ਵੀ ਸਿੰਪਲ ਕਰਾਉਣਾ ਤਾਂ 4000, 4500, ਜੇ ਵੀ ਹੌਲਾ ਭਾਰਾ ਹਨਾ, ਉਹ ਆਪਾਂ ਜਿਹੋ ਜਿਹਾ ਮਿੱਠਾ ਪਾਵਾਂਗੇ ਉਹੋ ਜਿਹਾ ਹੋਊਗਾ। ਤੇ ਬਾਕੀ ਆਹ ਮੰਜਿਆਂ ਦਾ ਰੇਟ ਨਹੀਂ ਮੈਂ ਪੁੱਛਿਆ ਲੋਹੇ ਦਾ ਨਾ ਕੀ ਹੈਗਾ। ਤੇ ਉਰੋਂ ਤਾਂ ਉਹ ਰਾਜੀ ਵਾਲਿਆਂ ਨੇ ਵੀ ਸਾਡੇ ਵਿਆਹ ਤੋਂ ਪਹਿਲਾਂ ਕਰਵਾਏ ਤੀ ਚਾਰ ਮੰਜੇ, ਉਰੋਂ ਦਿੱਤਾ ਸੀ 700 ਦਾ ਜੋੜਾ। ਹੁਣ 700 ਦੀਆਂ ਪੀੜ੍ਹੀਆਂ ਆਈਆਂ ਨੇ। ਤੇ ਅਸੀਂ 2003 ਚ ਹੀ ਰਾਜੀ ਵਾਲਿਆਂ ਨੇ ਕਰਾਏ ਸੀ, ਮੇਰੇ ਵਿਆਹ ਤੋਂ ਪਹਿਲਾਂ ਅਸੀਂ ਭਰੇ ਸੀਗੇ ਮੰਜੇ, ਗੁਰਮੀਤ ਦੇ ਵਿਆਹ ਤੋਂ ਪਹਿਲਾਂ ਭਰੇ ਸੀਗੇ, ਹੋਰ ਹੀ ਉਰੋਂ ਹੀ ਕਰਾਏ ਸੀ।
700 ਦਿੱਤਾ ਤੇ ਜਿਹੜੇ ਦੂਜੇ ਤੇ ਉਹ 1200 ਦਾ ਦਿੱਤੇ ਸੀ।
ਹਾਂ, ਮਗਰੋਂ ਜਿਹੜੇ ਆ ਹੁਣ ਮੈਨੂੰ ਰਾਜੀ ਵਾਲਿਆਂ ਨੇ ਕਰਾ ਕੇ ਦਿੱਤੇ ਤੇ ਅੱਡ ਹੋਏ ਨੂੰ, ਉਹ 1800 ਦਾ ਜੋੜਾ ਦਿੱਤਾ ਸੀ।
ਬਾਹਰੇ ਡਿਜ਼ਾਈਨ ਵਾਲੇ। ਵਧੀ ਜਾਂਦਾ।
ਅੱਜ ਤੋਂ 8 ਸਾਲ, 7 ਸਾਲ ਪਹਿਲਾਂ ਦਿੱਤੇ ਸੀਗੇ। ਤਰਸੇਮ ਨੇ ਮੈਨੂੰ ਜੋੜਾ ਕਰਾ ਕੇ ਮੰਜਿਆਂ ਦਾ, ਉਹ ਦਿੱਤਾ ਸੀ 1800 ਦਾ। ਉਹ ਉਦੋਂ ਵੀ ਵਧੀਆ ਨੇਗੇ, ਨਰੋਏ ਨੇ, ਉਹ ਉੱਥੇ ਪਏ ਨੇ। ਉਹੀ ਗੱਲ ਹੈ, ਜਿਹੇ ਜਿਹਾ ਆਪਾਂ ਮਿੱਠਾ ਪਾਉਣੇ ਆ ਹਨਾ, ਉਹੀ ਜਿਹੀ ਚੀਜ਼ ਬਣਦੀ ਹੈਗੀ। ਲੋ ਜੀ, ਸਾਨੂੰ ਸ਼ਟਰ ਦਿਖਾ, ਆਹ ਸ਼ਟਰ ਵੀ ਦਿਖਾਵਾਂਗੇ, ਇਹੀ ਲਾ ਕੇ ਜਾਣਗੇ, ਆਹ ਜੋੜੀ ਵੀ ਇਹੀ ਲਾ ਕੇ ਜਾਣਗੇ। ਜਿਹੜੀ ਉਹ ਜਾਲੀ ਹੈਗੀ ਆਪਣੀ ਦਰਵਾਜ਼ੇ ਉਰਲੇ ਵਾਲੀ, ਉਹ ਵੀ ਉਹਨਾਂ ਨੇ ਲਾਈ ਸੀ। ਜਾਣੀ ਕਿ ਸਾਰੇ ਲਗਭਗ ਜਿੰਨਾ ਵੀ ਸਾਡਾ ਲੋਹੇ ਦਾ ਸਮਾਨ ਹੈ, ਇਹ ਕਰਦੇ ਨੇ ਲਵੇ ਲਾਉਣੇ। 30 ਪਿੰਡਾਂ 'ਚ ਦੂਰੋਂ ਵੀ ਆਉਂਦੇ ਨੇਗੇ ਤੇ ਟਰਾਲੀਆਂ ਟਰੂਲੀਆਂ ਹਲ ਸਾਰੇ ਸੰਦ ਵੀ ਕਰਦੇ ਨੇ, ਜਾਣੀ ਕਿ ਟਰੈਕਟਰਾਂ ਵਾਲੇ। ਲੋ ਜੀ, ਆਪਾਂ ਨੇ ਕੰਮ ਧੰਦੇ ਕਰ ਲਏ ਨੇਗੇ ਤੇ ਕੰਮ ਧੰਦੇ ਕਰਕੇ ਆਪਾਂ ਨੇ ਹੁਣ ਮੈਂ ਖਾਣੀ ਆ ਰੋਟੀ। ਰੋਟੀ ਖਾ ਕੇ ਆਪਾਂ ਹਨਾ ਰਜਾਈਆਂ ਦੇ ਗਿਲਾਫ ਸਾਂਭਦੇ ਹਾਂ, ਹੋਰ ਬਹੁਤ ਸਾਰੇ ਕੰਮ ਕਰਨ ਵਾਲੇ ਨੇ। ਦੇਖੋ, ਤੜਕੇ ਸੰਭਰਿਆ ਤੀ, ਮੱਝਾਂ ਨੇ ਨਾਸ ਮਾਰਤਾ, ਹੁਣ ਬੀਬੀ ਨੇ ਫੇਰ ਝਾੜੂ ਲਾਇਆ ਵਾ। ਹੋਰ ਮੈਂ ਆਈ ਤੀ, ਮੈਂ ਕਿਹਾ ਮੈਂ ਰੋਟੀ ਖਾ ਕੇ ਲਾਊਂ, ਭੁੱਖ ਲੱਗੀ ਪਈ ਹੈਗੀ। ਕੁਛ ਹੋਰ ਗਿੱਲਾ ਸੀਗਾ ਤੇ ਪੈੜਾਂ ਗਿੱਲੀਆਂ ਸੀ, ਹੁਣ ਸੁੱਕ ਗਿਆ ਪਾ ਰੇਤਾ।
ਰੋਟੀ ਖਾ ਲੈ, ਮੈਂ ਪੌਣੇ ਧੋ ਦਾਂ।
ਹਾਂ, ਚਲੋ ਜੀ, ਆਪਾਂ ਕਰਕੇ ਕੰਮ ਫੇਰ ਮਿਲਦੇ ਤੁਹਾਨੂੰ। ਲੋ ਜੀ, ਆਪਾਂ ਨੇ ਗਿਲਾਫ ਚੜਾ ਲਏ ਨੇਗੇ ਤੇ ਨੇ ਚੌੜ ਕਰੀ ਜਾਂਦੇ ਨੇ, ਗਿਲਾਫ ਚੜਾਈ ਜਾਂਦੇ ਆ। ਤੇ ਬੀਬੀ ਨੇ ਇੱਕ ਰਜਾਈ ਸਿਉਂਤੀ। ਟੋਕਰੀ ਚ ਹੈ ਨਹੀਂ ਉੱਪਰ? ਸੌ ਪੀਸ ਵੀ ਨਹੀਂ ਹੈਗੀ। ਚਲ ਆ ਜਾ ਫਿਰ, ਸਰ ਜੂ। ਸੂਈ ਲੈਣ ਤੋਰੀ ਤੀ, ਉਹ ਆਉਂਦੀ ਆ ਖਾਲੀ ਕੋਠੇ ਤੇ ਨੇ, ਮੈਂ ਧਰੀ ਜਾ ਉਹਦੇ ਬੋਟੀ ਚ ਧਰ ਕੇ ਆਈ ਆ ਪੁੱਤ ਮੈਂ। ਜੇ ਮੈਂ ਬਾਗੀ ਮੇਰੇ ਗਈ ਤਾਂ ਚੀਜ਼ ਉੱਥੇ ਹੀ ਪਈ ਹੁੰਦੀ ਹੈ, ਸੋਨੂੰ ਨਹੀਂ ਆਉਂਦੀ। ਇੱਧਰ ਸਰਦਾਰ ਜੀ ਬੁਖਾਰ ਹੋਇਆ ਪਿਆ, ਖੰਘ ਜ਼ੁਕਾਮ ਇਹ ਪਏ ਨੇ, ਪਤਾ ਨਹੀਂ ਤਾਂ ਥਕੇਵਾਂ ਉਤਰਿਆ। ਅੱਜ ਸਾਡਾ ਵੀ ਕੱਲ ਨਹੀਂ, ਕੱਲ ਚੜਾ ਲੈਂਦੇ, ਕੱਲ ਵੀ ਜੇ ਜਿੱਕਾਂ ਜਿਹੀਆਂ ਕਰ ਲਈਆਂ ਵੀ ਕੱਲ ਨੂੰ ਚੜਾ ਲਾਂਗੇ। ਤੇ ਅੱਜ ਪੈ ਗਈਆਂ ਕੰਮ ਕਰਕੇ, ਹੁਣ ਚੜਾਉਣ ਲੱਗਿਆ ਗਿਲਾਫ ਤੇ ਬਸ ਚੜ ਗਏ। ਹੁਣ ਫਿਰ ਘੋਲ ਵੀ ਕਰਨਾ, ਬੈੱਡਾਂ ਬੁੱਡਾਂ 'ਚ ਧਰਨੇ ਨੇ, ਬਹੁਤ ਕੰਮ ਹੋ ਜਾਂਦਾ। ਸੁਖਮਨ ਨੂੰ ਵਾੜਾਂਗੇ ਬੈੱਡ 'ਚ।
ਬੈੱਡ ਵਾੜਨ ਨੂੰ ਬੜਾ ਡੂੰਘਾ।
ਚਲ ਡੂੰਘਾ ਨਾ ਹੈਗਾ।
ਆਮਣੀ ਕੇ ਤਿੰਨ ਚਾਰ।
ਲੋ ਮੈਨੂੰ ਸੂਈ ਤਾਂ ਫੜਾ ਦੇ ਚੰਗਾ, ਜਿਹੜੀ ਓਟੇ ਤੇ ਪਈ ਆ। ਸਬਜ਼ੀ ਲਿਆਈ ਮਾਤਾ?
ਆਟਾ ਤੀਰੇ ਲਈ ਮਟਰ।
ਮਟਰ, ਆਲੂ ਮਟਰ।
ਹੋਰ ਕਰਦੇ ਤਿਆਰੀ, ਹੁਣ ਤੁਸੀਂ ਰਜਾਈਆਂ ਧਰ ਦੋ, ਮੈਂ ਤਿਆਰੀ ਕਰ ਦੂੰਗੀ।
ਹੋ ਪਈਆਂ ਨੇ ਰਜਾਈਆਂ ਸਾਡੇ ਕਵਰ ਚੜਾਏ।
ਨਾ ਤਾਂ ਚੜਿਆ ਜਾਵੇ ਭੈਣੇ।
ਨਾ ਕੋਈ ਨਾ, ਮੈਂ ਧਰਦਾ ਨਹੀਂ, ਚਾਹ ਪੀ ਕੇ ਹੀ ਧਰੂ ਹੁਣ।
ਨਾ ਨਾ, ਉਹ ਰਜਾਈ ਨੂੰ ਵੀ ਇੱਥੇ ਰੱਖ ਦੇ।
ਕੋਈ ਨਾ, ਉਹ ਤਾਂ ਮੈਂ ਕੋਠੇ ਤੇ ਜਾਊ। ਦੋ ਤਾਂ ਟਿਕਣੀਆਂ ਨਹੀਂ ਹੇਠਾਂ ਵਾਲੇ ਬੈੱਡ 'ਚ।
ਦੋ ਨਹੀਂ, ਇੱਕ ਭਾਵੇਂ ਡਿੱਗ ਜੇ ਪਈ।
ਇੱਕ ਇੱਕ ਕੱਢੀ ਆ ਪਹਿਲੇ ਪਾਸੇ।
ਉਰਲੇ ਦੀ ਕੋਈ ਟਿਕਦਾ।
ਨਾ, ਪਹਿਲੇ ਪਾਸੋਂ ਇੱਕ ਕੱਢੀ ਤੇ ਇੱਕ ਉਹਦੀ ਧਰ ਦਾਂਗੇ, ਇੱਕ ਰਜਾਈ ਤੇ ਦੋ ਰਜਾਈਆਂ ਉੱਪਰ ਧਰ ਦਾਂਗੇ, ਠੀਕ ਆ? ਜਿਹੜੀ ਕੋਈ ਮਗਰੋਂ ਮੂਹਰੋਂ ਹੋਈ, ਉਹ ਕੋਈ ਪੇਟੀ ਟਿਕ ਜੂ, ਕੁਛ ਤਾਂ ਕਰਾਂਗੀ। ਜੇ ਵੱਡਾ ਕਿੱਡਾ ਸਮਾਨ। ਇੱਕ ਰਜਾਈ ਆਪ ਹੀ ਹੈ, ਇਹ ਚ ਫਾਈਬਰ ਪਵਾਈ ਹੋਈ ਹੈ, ਬੈੱਡ ਵਾਲੀ ਰਜਾਈ ਹੈ, ਫਾਈਬਰ ਵਾਲੀ ਥਾਂ ਘੱਟ ਰੋਕਦੀ ਹੈ। ਲੋ ਜੀ, ਸਰਦਾਰ ਜੀ ਪਾ ਰਹੇ ਨੇ ਕੱਖ। 1:30 ਵੱਜ ਗਿਆ। ਕਿੱਧਰ ਭੱਗ ਗਏ? ਹੈ ਹੀ ਨਹੀਂ। ਕਹਿੰਦੇ ਕੱਖ ਪਾਉਣਾ, ਕਿੱਧਰ ਨੂੰ ਭੱਗ ਗਏ? ਮੈਂ ਕੱਖ ਟੋਏ 'ਚ ਭਾਲਣ ਆਈ ਸੀ। ਅੱਜ ਮੱਝਾਂ ਨਵ੍ਹਾ ਕੇ ਇੱਕ ਕੌਲੀ ਤੇਲ ਦੀ ਲੱਗ ਗਈ ਮੱਝਾਂ ਦੇ ਪਿੰਡੇ ਤੇ। ਤੁਹਾਨੂੰ ਨੇੜੇ ਕਰਕੇ ਦਿਖਾਵਾਂ। ਸਾਡਾ ਇਹਨਾਂ ਤੋਂ ਕਾਰੋਬਾਰ ਚੱਲਦਾ ਭਾਈ, ਮੱਝਾਂ ਤੋਂ। ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਘਰ ਦਾ ਖਰਚਾ। ਦੇਖੋ ਕਿੰਨਾ ਸੋਹਣਾ ਪਿੰਡਾ ਹੋ ਗਿਆ। ਜਿਹੜਾ ਸਰੋਂ ਦਾ ਤੇਲ ਆ ਨਾ, ਸਾਡੇ ਘਰ ਦੀ ਘਾਣੀ ਦਾ ਕੜੱਤਣ ਵਾਲਾ ਤੇਲ ਹੈਗਾ। ਤੇ ਆ ਜਿਹੜਾ ਮੈਸਾਂ ਦਾ ਪਿੰਡਾ ਜਿਹਾ ਖਰਾਬ ਤੇ ਇਹ ਬਸ ਮੱਖੀ ਵੀ ਨਹੀਂ ਇਹ ਤੇ ਬਹਿੰਦੀ। ਅਰੇ ਅੱਜ ਕਿਸੇ ਮੱਖੀ ਨਹੀਂ ਹੈਗੀ, ਕੋਈ ਵੀ ਮੱਖੀ ਹੈਗੀ। ਤੇ ਲੈ, ਮੱਖੀ ਹੈ ਨਹੀਂ ਗੀ। ਇਹ ਘਰ ਦੀ ਸਰੋਂ ਦਾ ਤੇਲ ਹੁੰਦਾ ਜਿਹੜਾ ਕੜੱਤਣ ਵਾਲਾ ਹੁੰਦਾ, ਉਹਦੇ ਨਾਲ ਮੱਖੀਆਂ ਮੁੱਖੀਆਂ ਬਹਿੰਦੀਆਂ ਨਹੀਂ ਹੈਗੀਆਂ। ਸਰਦਾਰ ਜੀ ਕਹਿੰਦੇ ਜਦੋਂ ਮੱਖੀ ਹੈ ਨਹੀਂ ਇੰਨੀ, ਕਹਿੰਦੇ ਕਾਹਨੂੰ ਦਵਾਈ ਕਰਨੀ ਆ, ਸਰੋਂ ਦਾ ਤੇਲ ਲਾ ਲਈ। ਜਿਹੜੀ ਥੋੜੀਆਂ ਘਣੀਆਂ ਮੱਖੀਆਂ ਆਉਂਦੀਆਂ ਨੇ ਨਾ, ਸਰੋਂ ਦੇ ਤੇਲ 'ਚ ਕੜੱਤਣ ਜ਼ਿਆਦੇ ਹੁੰਦੀ ਆ। ਸਾਰੇ ਸਿੰਗਾਂ ਤੇ ਤੇਲ ਲਾ ਕੇ ਕਾਲੀਆਂ ਡੰਜ ਕੱਢਤੀਆਂ ਮੈਸਾਂ। ਹੁਣ ਬੀਬੀ ਮਟਰ ਕੱਢ ਲੂਗੀ, ਮੈਂ ਚਾਹ ਕਰ ਲੈਣੀ ਆ। ਚਾਹ ਪੀ ਕੇ 2 ਵਜੇ ਵਾਲੀ, 1:30 ਵੱਜ ਗਿਆ, ਫੇਰ ਆਪਾਂ ਕਰ ਦਿਆਂਗੇ, ਰਜਾਈਆਂ ਧਰ ਦਿਆਂਗੇ। ਤੇ ਕਿੱਧਰ ਭੱਗ ਗਈ ਗੁਰਮਨ? ਉਰੇ ਬੈਠੀ ਪੜ੍ਹਦੀ ਸੀ ਮੰਜੇ ਤੇ। ਪੀੜ੍ਹੀਆਂ ਭਰਨੀਆਂ ਨੇ ਹਜੇ, ਸਾਡੀਆਂ ਪੱਲੀਆਂ ਸਿਉਣ ਵਾਲੀਆਂ ਪਈਆਂ ਨੇ, ਕੋਟੀਆਂ ਸਵੈਟਰ ਧੋਣ ਵਾਲੇ ਪਏ ਨੇ। ਮਾਤਾ ਤਾਂ ਚੱਕ ਲਈ ਟਿੰਡ ਫੌੜੀ ਸਬਜ਼ੀ ਦੀ।
ਉਹ ਤਾਂ ਸੁੱਕ ਗਿਆ ਲਸਣ।
ਸੁੱਕ ਗਿਆ, ਸੁੱਕ ਗਿਆ, ਹੁਣ ਤਾਂ ਮੌਸਮ ਬਦਲ ਗਿਆ, ਉਹ ਹਵਾ ਪੈਣ ਲੱਗ ਗਈ।
ਲੋ ਜੀ, ਚਾਹ ਬਣਾਉਣੇ, ਫਿਰ ਮਿਲਦੇ ਹਾਂ। ਲੋ ਜੀ, ਆਪਾਂ ਚਾਹ ਧਰਿਆ ਏ ਤੇ ਚਾਹ ਪੀ ਕੇ ਬਸ ਸਰਦਾਰ ਜੀ ਪਾ ਦੇਣਗੇ ਕੱਖ। ਬੀਬੀ ਸਬਜ਼ੀ ਦੀ ਤਿਆਰੀ ਕਰਦੀ ਹੈ ਤੇ ਮੈਂ ਚਾਹ ਪੀ ਕੇ ਧਰ ਦੂੰਗੀ ਰਜਾਈਆਂ ਤੇ ਆਪਣਾ ਕੰਮ ਨਿਬੜ ਜੂਗਾ। ਤੇ ਕੰਮ ਤਾਂ ਕਹਿੰਦੇ ਹੁੰਦੇ ਨੇ ਜਿਉਂਦੇ ਜੀਆਂ ਦੇ ਨਿਬੜਦੇ ਨਹੀਂ ਹੁੰਦੇ ਸੁੱਖ ਨਾਲ, ਹਨਾ। ਤੇ ਕੰਮ ਤਾਂ ਕਿੰਨੀ ਕਰ ਲਓ ਓਨੀ ਥੋੜ੍ਹੇ। ਜਿਹਨੇ ਕਰਨੇ ਨੇ ਉਹਦੇ ਲਈ ਤਾਂ ਬਹੁਤ ਸਾਰੇ ਕੰਮ ਨੇ, ਜਿਹਨੇ ਨਹੀਂ ਕਰਨੇ ਉਹਦੇ ਲਈ ਭੋਰਾ ਕੰਮ ਨਹੀਂ, ਹਨਾ। ਭੈਣਾਂ ਦਾ ਕੰਮ ਸਾਰਾ ਦਿਨ ਨਹੀਂ ਠੀਕ ਆਉਂਦਾ। ਤੇ ਸਾਡੀਆਂ ਹਜੇ ਪੱਲੀਆਂ ਸਿਉਣ ਵਾਲੀਆਂ ਪਈਆਂ ਨੇ, ਪੀੜ੍ਹੀਆਂ ਭਰਨ ਵਾਲੀਆਂ ਪਈਆਂ ਨੇ, ਕੋਟੀਆਂ ਸਵੈਟਰ ਧੋਣ ਵਾਲੇ ਪਏ ਨੇ। ਮੈਂ ਇਸ ਕਰਕੇ ਰੱਖੀ ਬੈਠੀ ਹਾਂ ਹਜੇ, ਮੈਂ ਕਿਹਾ ਕੀ ਆ ਹਨਾ, ਪਛੇਤੀ ਠੰਡ ਹੋ ਜਾਂਦੀ ਹੈ ਕਈ ਵਾਰੀ, ਰੱਬ ਦੁਬਾਰਾ ਕਢਾ ਦਿੰਦਾ ਗਾ ਤੇ ਫਿਰ ਕੱਢ ਲਾ ਤੋ।
ਮੀਂਹ ਪੈ ਗਿਆ, ਹੋਊ ਠੰਡ।
ਹਾਂ, ਤਾਂ ਕਰਕੇ ਫਿਰ ਮੈਂ ਕੋਟੀਆਂ ਸਵੈਟਰ ਦਾ ਕੋਈ ਬਿੱਡ ਨਹੀਂ ਲਾਇਆ, ਜਾਣੀ ਕਿ ਧੋਤੀਆਂ ਤਾਂ ਪਈਆਂ ਨੇ ਸਾਰੀਆਂ, ਵੀ ਧਰੀਆਂ ਨਹੀਂ ਹੈਗੀਆਂ, ਕਿਉਂਕਿ ਫਿਰ ਹਾਏ ਕੱਢ ਕੇ ਨਹੀਂ ਦਿੰਦੀ, ਹਾਏ ਕੱਢ ਕੇ ਨਹੀਂ ਦਿੰਦੀ। ਬਸ 10 ਦਿਨ ਹਜੇ ਪਈਆਂ ਰਹਿਣ ਜਿੱਥੇ ਪਈਆਂ ਨੇਗੀਆਂ।
ਮੇਰੇ ਤਾਂ ਤਿੰਨ ਸੌਲ ਪਏ ਨੇ, ਕੋਟੀ ਜ਼ਿਆਦਾ।
ਹਾਂ, ਮੇਰਾ ਤਾਂ ਆਪ ਸਾਰਾ ਕੁਛ ਹੀ ਪਿਆ ਗਾ ਹਜੇ ਜਵਾਕਾਂ ਦੇ ਵੀ, ਕਿਉਂਕਿ ਐਂ ਨਹੀਂ ਪਤਾ ਹੁੰਦਾ ਠੰਡ ਦਾ, ਹਨਾ, ਕਿਹੜੇ ਵੇਲੇ ਠੰਡ ਹੋ ਜਾਂਦੀ ਹੈਗੀ। ਤੇ ਕਹਿੰਦੇ ਹੁੰਦੇ ਠੰਡ ਪੋਹ ਨਹੀਂ ਮਾਘ ਨਹੀਂ, ਠੰਡ ਵਾ ਦੀ ਹੈ ਜੀ, ਜਦੋਂ ਹਵਾ ਚੱਲ ਪਈ ਉਦੋਂ ਠੰਡ ਹੈਗੀ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਤੇ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਤੰਦਰੁਸਤੀ ਬਖਸ਼ੇ ਸਾਰੇ ਘਰਾਂ ਦੇ ਵਿੱਚ। ਕੰਮ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ, ਜੇ ਆਪਣਾ ਸਰੀਰ ਤੰਦਰੁਸਤ ਹੈ, ਕੰਮ ਵੀ ਸਾਰੇ ਹੋ ਹੀ ਜਾਂਦੇ ਨੇ ਤੇ ਸਾਰਾ ਕੁਛ ਹੋ ਜਾਂਦਾ। ਬਸ ਆਪਾਂ ਵਾਹਿਗੁਰੂ ਤੋਂ ਤੰਦਰੁਸਤੀ ਮੰਗੀਏ, ਸਰੀਰ ਨੂੰ ਤੰਦਰੁਸਤੀ ਦੇਵੇ। ਤੇ ਮਿਲਾਂਗੇ ਕੱਲ੍ਹ ਨੂੰ ਆਪਾਂ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਹੀ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।